ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਵੀ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਵਾਕਿਆ ਹੋਇਆ ਹੈ, ਕਹਿੰਦੇ ਸਾਡਾ ਇੱਕ ਕੀਰਤਨ ਜਿਹੜਾ ਨਗਰ ਕੀਰਤਨ ਨੂੰ ਕਹਿੰਦੇ ਅਸੀਂ, ਉਹ ਲੰਘਣ ਡਿਆ ਸੀ, ਰਸਤੇ 'ਚੋਂ ਲੰਘਣ ਡਿਆ ਸੀ ਕੀਰਤਨ, ਤੇ ਲੰਘਦੇ ਲੰਘਦੇ ਇੱਕ ਰਸਤੇ ਚਰਚ ਸੀ ਇੱਕ, ਜਦੋਂ ਲੰਘਣ ਡਿਆ ਸੀ, ਲੰਘਣ ਤੋਂ ਕੁਛ ਮੀਲ ਪਹਿਲੇ ਉਹਨਾਂ ਨੇ ਆਵਾਜ਼ ਸੁਣੀ ਸਾਡੇ ਨਗਰ ਕੀਰਤਨ ਦੀ, ਉਹ ਅਗਲੇ ਬਾਹਰ ਆ ਗਏ ਆ, ਨਿਊਜ਼ੀਲੈਂਡ ਦੇ ਬੰਦੇ, ਮੁੰਡੇ ਬਾਹਰ ਆ ਗਏ ਤੇ ਉਹਨਾਂ ਸਾਡਾ ਰਸਤਾ ਰੋਕ ਲਿਆ, ਰਸਤਾ ਰੋਕ ਲਿਆ ਸਾਡਾ ਉਹਨਾਂ ਨੇ, ਉਹਨਾਂ ਸਾਨੂੰ ਲੰਘਣ ਨਹੀਂ ਦਿੱਤਾ। ਵੀ ਉਹ ਕਹਿੰਦੇ ਆ ਵੀ ਇਹ ਸਾਡਾ ਦੇਸ਼ ਆ, ਇੱਥੇ ਸਾਡਾ ਧਰਮ ਚੱਲਣਾ ਹੈ, ਤੁਹਾਡਾ ਇੱਥੇ ਕੁਛ ਨਹੀਂ ਹੈਗਾ। ਉਹ ਦੇਖੋ, ਛਾਤੀਆਂ ਤੇ ਹੱਥ ਵੀ ਮਾਰਨ ਡਏ ਆ, ਲਲਕਾਰਨ ਡਏ ਪੂਰਾ, ਪੂਰਾ ਜੋਸ਼ ਨਾਲ ਲਲਕਾਰਨ ਡਏ ਆ, ਸਾਡੀ ਬੇਅਦਬੀ ਕਰਨ ਡਏ ਆ ਪੂਰੀ। ਭਰਾਵੋ, ਇਹ ਸਿੱਖਿਆ ਇਹੀ ਮਿਲਦੀ ਹੈ ਵੀ ਇਹ ਜਿਹੜਾ ਆਪਣਾ ਭਾਰਤ ਦੇਸ਼ ਹੈ ਨਾ, ਸਾਡਾ ਦੇਸ਼ ਹੈ ਜਿਹੜਾ, ਇਹ ਧਰਮ ਨਿਰਪੱਖ ਦੇਸ਼ ਹੈ, ਇੱਥੇ ਹਰ ਧਰਮਾਂ ਨੂੰ ਛੂਟ ਹੈਗੀ ਹੈ, ਇੱਥੇ ਆਜ਼ਾਦੀ ਹੈ ਸਾਨੂੰ ਖੁੱਲ੍ਹੀ। ਜੇ ਕੁਛ ਲੋਕ ਕਹਿੰਦੇ ਵੀ ਅਸੀਂ ਆਜ਼ਾਦ ਨਹੀਂ, ਆਜ਼ਾਦ ਨਹੀਂ, ਅਸੀਂ ਗੁਲਾਮ ਹੈਗੇ ਆਂ। ਇਹ ਦੇਖ ਲਓ ਕੌਣ ਗੁਲਾਮ ਆ ਹੁਣ। ਅਗਲਿਆਂ ਦਾ ਦੇਸ਼ ਹੈ ਤੇ ਅਗਲੀ ਪੁਲਿਸ ਵੀ ਆ ਗਈ ਉੱਥੇ। ਪੁਲਿਸ ਨੇ ਕੀ ਕਾਰਵਾਈ ਕਰਨੀ ਹੈ? ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰਨੀ, ਕਿਉਂਕਿ ਉਹਦਾ ਦੇਸ਼ ਹੈ, ਉਹਨਾਂ ਦੇ ਨਾਗਰਿਕ, ਉਹਨਾਂ ਨੂੰ ਪਹਿਲ ਹੈ, ਸਾਨੂੰ ਕੋਈ ਪਹਿਲ ਨਹੀਂ ਹੈਗੀ। ਭਰਾਵੋ, ਇੱਕ ਗੱਲ ਹੋਰ, ਕੁਛ ਲੋਕ ਨਾ ਸਾਡੇ ਭਾਰਤ ਵਿਦੇਸ਼ ਚੋਂ ਜਾ ਕੇ, ਇੱਥੋਂ ਦੇ ਜੰਮ ਪਲ ਕੇ ਜਿਹੜੇ ਬਾਹਰ ਚਲ ਜਾਂਦੇ ਆ, ਉਹਨਾਂ ਨੂੰ ਗ੍ਰੀਨ ਕਾਰਡ ਲੰਮੇ ਲੰਮੇ ਮਿਲ ਜਾਂਦੇ ਆ। ਜਿਹੜੇ ਉਹਨਾਂ ਨੂੰ, ਜਿਹੜੇ ਉੱਥੇ ਪੱਕੇ ਹੋ ਜਾਂਦੇ ਆ ਨੀ, ਉਹ ਆਪਣੇ ਆਪ ਸਮਝਦੇ ਪੱਕੇ ਆ। ਇਹ ਦੇਖ ਲਓ ਜਿਹੜੇ ਪੱਕੇ ਹੋਏ ਦੇ ਆ, ਕੋਈ ਫਾਇਦਾ ਨਹੀਂ ਪੱਕੇ ਹੋਏ ਦਾ ਮੇਰੇ ਭਰਾਵੋ। ਅਗਲਿਆਂ ਨੇ ਵੀ ਜਿਹੜੇ ਮੌਕੇ ਤੇ ਇਦਾਂ ਕਰਨਾ ਹੀ ਓ, ਜਿਵੇਂ ਹੁਣ ਕਰਨ ਡਏ ਆ। ਅਗਲੇ ਨੇ ਗੁਰੂ ਦਾ ਰਸਤਾ ਰੋਕ ਲਿਆ। ਕੱਲ੍ਹ ਤੇ ਤੁਹਾਡੇ ਤੇ ਮਾੜੀ ਘੜੀ ਪੈ ਗਈ, ਅਗਲੇ ਨੇ ਤੁਹਾਨੂੰ ਵੀ ਚੁੱਕ ਕੇ ਬਾਹਰ ਮਾਰਨਾ, ਕੱਢ ਦੇਣਾ ਬਾਹਰ ਤੁਹਾਨੂੰ ਉਹਨਾਂ ਨੇ। ਤੇ ਜੇ ਤੁਸੀਂ ਕਹਿੰਦੇ ਹੋ ਨਾ ਵੀ ਨਹੀਂ, ਭਾਰਤ ਦੇਸ਼ ਇਦਾਂ ਫਲਾਣਾ ਢੀਂਗ ਹੈ, ਉੱਥੇ ਆਜ਼ਾਦੀ ਹੈ ਨਹੀਂ, ਇੱਥੇ ਇਹ ਹੈ ਨਹੀਂ, ਪੰਨੂ ਵਰਗੇ ਕਹਿੰਦੇ ਹੀ ਆ ਲੜਾਉਣ ਨੂੰ। ਤੇ ਭਰਾਵੋ, ਉੱਥੇ ਬਹਿ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਆ। ਤੇ ਹੁਣ ਕਰੋ ਗੱਲਾਂ, ਦੇਖੋ ਅਗਲੇ ਨੇ ਕਿੱਡਾ ਵੱਡਾ ਸਾਡੀ ਬੇਅਦਬੀ ਕਰਤੀ ਹੈ। ਕੋਈ ਇੱਕ ਜਵਾਬ ਇਹਦਾ? ਕਿਸੇ ਕੋਲ ਜਵਾਬ ਨਹੀਂ, ਕਿਸੇ ਨੇ ਨਹੀਂ ਬੋਲਣਾ ਹੁਣ, ਚੁੱਪ ਰਹਿਣਾ, ਕਿਉਂਕਿ ਨਿਊਜ਼ੀਲੈਂਡ ਕਿਉਂਕਿ ਟੱਕਰ ਗਿਆ ਹੁਣ, ਟੱਕਰਾ ਮੁਕਾਬਲਾ ਹੋ ਗਿਆ ਨਾ ਪੂਰਾ ਹੁਣ, ਕੋਈ ਨਹੀਂ ਕਿਸੇ ਨੇ ਕਹਿਣਾ। ਕਹਿਣ ਦੇ ਭਾਵ ਇਹੀ ਹੈ, ਸਾਰ ਲਫ਼ਜ਼ ਇਹੀ ਹੈ ਕਿ ਧਰਮ ਸਾਰੇ ਚੰਗੇ ਹੁੰਦੇ ਆ, ਧਰਮਾਂ ਦੀ ਬੇਅਦਬੀ ਜਿਹੜੇ ਕਰਦੇ ਆ ਲੋਕ, ਉਹਦੀ ਬਖਸ਼ ਨਹੀਂ ਹੋਣੀ ਚਾਹੀਦੀ। ਜਿਹੜਾ ਉਹ ਲੋਕਾਂ ਨੇ ਕੀਤਾ ਸਾਡੇ ਨਾਲ, ਨਗਰ ਕੀਰਤਨ ਰੋਕ ਕੇ, ਇਹਦੀ ਗੱਲ ਉਠਾਉਣੀ ਚਾਹੀਦੀ ਸਾਰਿਆਂ ਨੂੰ। ਮੁੱਦਾ ਆਮ ਨਹੀਂ ਹੈਗਾ ਇਹ।
ਤੇ ਕੁਛ ਲੋਕ ਜਿਹਨਾਂ ਨੂੰ ਗ੍ਰੀਨ ਕਾਰਡ ਮਿਲਦੇ ਆ ਤੇ ਉੱਥੇ ਆ ਕੇ ਜਿਹੜੇ ਡਾਲਰ ਜਿਹੜੇ ਜੇਬੇ 'ਚ ਪੈਂਦੇ ਆ, ਆਪਣੇ ਆਪ ਨੂੰ ਸੋਚਦੇ ਆ ਪਤਾ ਨਹੀਂ ਅਸੀਂ ਕਿੱਡੇ ਕੁ ਵੱਡੇ ਬੰਦੇ ਬਣ ਗਏ ਆ। ਤੇ ਉਹ ਸੋਚਦਾ ਲੈ ਅਸੀਂ ਭਾਰਤ ਮੁੜ ਕੇ ਜਾਣਾ ਨਹੀਂ ਅਸੀਂ, ਉੱਥੇ ਬਹਿ ਰਹਿਣਾ ਸਾਰੀ ਉਮਰ। ਭਰਾਵੋ, ਕਿਸੇ ਦਿਨ ਤੁਸੀਂ ਜਿਹੜੇ ਕਰਦੇ ਹੋ ਨਾ, ਬੇਅਦਬੀ ਕਰਦੇ ਹੋ ਆਪਣੇ ਭਾਰਤ ਦੇ ਦੇਸ਼ ਦੀ, ਖਾਧੇ ਨਮਕ ਜਿਹੜਾ ਹਰਾਮ ਕਰਦੇ ਹੋ ਉੱਥੋਂ ਦਾ, ਕਿਸੇ ਦਿਨ ਤੁਹਾਨੂੰ ਇੱਧਰ ਡਿਪੋਰਟ ਹੋ ਗਏ ਨਾ, ਇੱਧਰ ਇੱਥੇ ਆਣਾ ਤੇ ਫਿਰ ਤੁਸੀਂ ਇੱਥੇ ਫਿਰ ਤੁਹਾਨੂੰ ਇੱਜ਼ਤ ਨਹੀਂ ਮਿਲਣੀ ਤੁਹਾਨੂੰ ਫਿਰ। ਆਪਣੇ ਦੇਸ਼ ਨੂੰ ਨਾ ਭੰਡਿਆ ਕਰੋ। ਦੇਸ਼ ਦੇਸ਼ ਹੁੰਦਾ ਹੈ। ਔਰ ਦੇਸ਼ ਹਿੰਦੁਸਤਾਨ ਹੋਏ ਤੇ ਉਹਦੇ ਵਰਗਾ ਕੋਈ ਦੇਸ਼ ਹੈ ਨਹੀਂ, ਭਾਰਤ ਵਰਗਾ ਕੋਈ ਦੇਸ਼ ਨਹੀਂ, ਮੁਲਕ ਨਹੀਂ ਹੈਗਾ ਕੋਈ, ਜਿੱਥੇ ਹਰ ਧਰਮਾਂ ਦੀ ਸਤਿਕਾਰ ਹੁੰਦਾ ਜਿੱਥੇ। ਘਟਨਾ ਬਹੁਤ ਮਾੜੀ ਹੈ ਇਹ ਜਿਹੜੀ ਨਿਊਜ਼ੀਲੈਂਡ 'ਚ ਘਟਨਾ ਹੋਈ ਹੈ, ਇਹਦਾ ਵਿਰੋਧ ਬਣਦਾ ਕਰਨਾ ਸਾਰਿਆਂ ਦਾ। ਇਹ ਨਾ ਸੋਚੋ ਵੀ ਜਿਹੜੇ ਹਿੰਦੂ ਧਰਮ ਨਾਲ ਨਹੀਂ ਹੋਇਆ ਇਹ ਜਾਂ ਕਿਸੇ ਨਹੀਂ ਹੋਇਆ, ਇਹ ਸਾਰਿਆਂ ਨਾਲ ਹੋ ਸਕਦਾ। ਇਹ ਕੱਲ੍ਹ ਨੂੰ ਅੱਜ ਸਿੱਖਾਂ ਨਾਲ ਹੋਇਆ, ਸਾਰਿਆਂ ਨਾਲ ਹੋ ਸਕਦਾ। ਭਰਾਵੋ, ਇਹੀ ਹੈ, ਉੱਥੇ ਬਹਿ ਕੇ ਆਪਣੇ ਦੇਸ਼ ਨੂੰ ਨਾ ਭੰਡਿਆ ਕਰੋ। ਆਖਰ ਕਰਕੇ ਤੁਹਾਡੇ ਦੇਸ਼ ਹੀ ਕੰਮ ਆਣਾ। ਤੁਸੀਂ ਲੱਖ ਉੱਥੋਂ ਦੇ ਹੋ ਜਾਓ, ਪਰ ਉਹਨਾਂ ਨੇ ਤੁਹਾਨੂੰ ਆਪਣੇ ਵਿੱਚ ਨਾਲ ਮਿਲਣ ਨਹੀਂ ਦੇਣਾ। ਫਿਰ ਵੀ ਤੁਸੀਂ ਨੌਕਰ ਹੀ ਰਹਿਣਾ ਉਹਦੇ। ਭਾਈ, ਹਾਂ, ਨੌਕਰ ਸਮਝਦੇ ਆਓ। ਉਹ ਦੇਖ ਲਓ ਕੀ ਕੀਤਾ ਹੁਣ, ਦੇਖ, ਤੁਹਾਡੇ ਸਾਹਮਣੇ ਦੇਖ ਲਓ, ਕਿੱਡੀ ਵੱਡੀ ਘਟਨਾ ਹੈ। ਅਗਲਿਆਂ ਨੇ ਗੁਰੂ ਦਾ ਰਸਤਾ ਰੋਕ ਲਿਆ ਤੇ ਤੁਸੀਂ ਉਹਨਾਂ ਦੇ ਕੀ ਹੋ? ਜਿਹੜੇ ਭਾਰਤ ਦੇਸ਼ ਦੀ ਬੇਅਦਬੀ ਕਰਦੇ ਆ, ਤੁਸੀਂ ਉਹਨਾਂ ਦੇ ਕੀ ਹੋ? ਉਹਨਾਂ ਨੇ ਤੁਹਾਡੇ ਨਾਲ ਵੀ ਏਦਾਂ ਹੀ ਕਰਨਾ ਕੱਲ੍ਹ ਨੂੰ। ਸਾਰ ਅਰਥ ਪੂਰੀ ਵੀਡੀਓ ਦਾ ਇਹੀ ਹੈ ਕਿ ਭਾਜੀ, ਧਰਮਾਂ ਦਾ ਸਤਿਕਾਰ ਕਰਨਾ ਸਾਰੀ ਕੌਮ ਨੂੰ ਆਉਣਾ ਚਾਹੀਦਾ ਹੈ। ਘਟਨਾ ਨਿੰਦਣਯੋਗ ਹੈ, ਘਟਨਾ ਇਹ ਨਹੀਂ ਹੋਣੀ ਚਾਹੀਦੀ। ਸਿੱਖਿਆ ਲਓ, ਸਮਝ ਲਓ ਤੇ ਚੁਕੰਨੇ ਹੋ ਕੇ ਚਲੋ, ਕਿਉਂਕਿ ਆਪਣਾ ਦੇਸ਼ ਆਪਣਾ ਹੀ ਹੁੰਦਾ ਹੈ। ਆਪਣੇ ਦੇਸ਼ ਨੂੰ ਨਾ ਭੰਡਿਆ ਕਰੋ।